ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅੱਜ ਸਾਧ ਸੰਗਤ ਜੀ ਤੁਹਾਨੂੰ ਆਪਾਂ ਟੋਡਰ ਮੱਲ ਦੀ ਪੁਰਾਣੀ ਹਵੇਲੀ ਦੇ ਦਰਸ਼ਨ ਕਰਾਉਂਦੇ ਹਾਂ ਅੰਦਰੋਂ ਜਾ ਕੇ। ਆਜੋ ਸਾਧ ਸੰਗਤ ਜੀ, ਆਜੋ। ਆ ਦੇਖੋ, ਆਜੋ ਸਾਧ ਸੰਗਤ ਜੀ, ਆਜੋ ਜੀ, ਆਜੋ।
ਆਹ ਦੇਖੋ ਜੀ,
ਆਜੋ, ਆਹ ਦੇਖੋ, ਸਿਰਫ ਇੰਨਾ ਕੁ ਚੌੜਾ ਰਸਤਾ ਰੱਖਿਆ ਹੋਇਆ। ਆਜੋ ਜੀ, ਆਜੋ। ਆਜੋ ਜੀ, ਆਜੋ।
ਰਸੋਈ ਦਾ ਕਮਰਾ, ਕਿਚਨ ਰੂਮ,
ਇਹ ਰਸੋਈ ਇਹ ਰਸੋਈ ਦਾ ਕਮਰਾ ਸੀਗਾ। ਇੱਥੇ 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 ਦਿਖਾ ਸੰਗਾ, ਇੱਥੇ ਇੱਥੇ ਦਿਖਾ, ਇੱਥੇ ਕਮਰਾ ਬਣਿਆ ਹੋਇਆ ਸੀਗਾ ਰਸੋਈ ਵਾਸਤੇ। ਤੇ ਵੱਡੀ ਵੱਡੀ ਗੱਲ ਜਿਹੜੀ ਦੇਖਣ ਵਾਲੀ ਸੀਗੀ, ਉਹ ਛੱਤਾਂ ਦੀ ਉਹ ਦੇਖਣ ਵਾਲੀ ਸੀਗੀ, ਮੀਨਾਕਾਰੀ ਏਡੀ ਵਧੀਆ ਕੀਤੀ ਹੋਈ ਸੀਗੀ ਉਹਨਾਂ ਨੇ।
ਰਸੋਈ ਦੀ ਅਲਮਾਰੀ,
ਆਜੋ ਜੀ, ਆਜੋ ਬਾਬਾ ਜੀ, ਆਜੋ।
ਚੁੱਲ੍ਹਾ।
ਬਾਬਾ ਜੀ, ਇਹ ਅਲਮਾਰੀ ਅਲਮਾਰੀ ਸੀਗੀ ਰਸੋਈ ਦੀ।
ਠੀਕ ਹੈ ਜੀ।
ਠੀਕ ਹੈ, ਚਲੋ ਇੱਧਰ ਆ ਜਾਓ ਜੀ, ਇੱਧਰ ਇੱਧਰ। ਇਹ ਹੁਣ
ਇਹ ਚੁੱਲ੍ਹਾ ਜੀ, ਇੱਧਰ ਚੁੱਲ੍ਹਾ ਸੀਗਾ ਉਰੇ।
ਉਹ ਥੋੜੀ ਪਿੱਛੇ ਪਿੱਛੇ ਤੋਂ ਲੈ, ਪਿੱਛੇ ਤੋਂ ਥੋੜੀ
ਆ ਇੱਧਰ ਛੱਤ ਵਿੱਚ ਧੂੰਆਂ, ਚਿਮਣੀ, ਪਾਣੀ ਦਾ ਹੋਜ।
ਹੌਲੀ ਘੁਮਾ ਕੈਮਰਾ, ਸਲੋ ਘੁਮਾ, ਸਲੋ ਸਲੋ ਆਈ, ਸਲੋ ਸਲੋ ਆਈ, ਥੋੜੀ ਸਲੋ ਆ, ਸਲੋ ਆਈ।
ਚਲੋ ਜੀ,
ਇੰਨਾ ਦੇਖੋ ਭਾਈ, ਕਿਚਨ,
ਰਸੋਈ ਸਟੋਰ ਆ ਗਿਆ ਜੀ।
ਇਹ ਕਿਚਨ ਆ ਗਿਆ ਜੀ, ਕਿਚਨ ਆ ਜਾਓ ਭਾਈ, ਆ ਜਾਓ, ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ।
ਚਲੋ ਜੀ, ਇਹ ਆ ਗਿਆ ਜੀ, ਬਾਹਰ ਨੂੰ ਆ ਗਿਆ ਸਾਰਾ।
ਤੇ
ਆ ਹੁਣ ਅੰਦਰ ਜਾਣ ਵਾਸਤੇ ਜੀ।
ਆਜੋ ਹੁਣ ਅੰਦਰ ਅੰਦਰ ਅੰਦਰ
ਜੀ
ਹਾਂ, ਕੈਮਰਾ ਨਾ ਸਲੋ ਘੁਮਾਈ ਰੱਖ।
ਕਿਰਪਾ ਕਰਕੇ ਇੱਥੇ ਮਾਇਆ ਮੱਥਾ ਟੇਕੋ।
ਆ ਦੇਖੋ ਵੀਰੇ, ਉੱਪਰ ਛੱਤਾਂ ਤੱਕ ਦੇਖੋ, ਇਹ ਇਹ ਮਤਲਬ ਪੁਰਾਣੀ ਪੁਰਾਣੀ ਛੱਤ ਹੈ, ਇਹ ਪੁਰਾਣੀ ਛੱਤ।
ਆਹ ਦੇਖੋ ਜੀ, ਬਹੁਤ ਜ਼ਿਆਦਾ ਪੁਰਾਣਾ।
ਇਹਦੀ ਚੜਾਈ ਚੜਾਈ ਦੇਖੋ ਤੁਸੀਂ ਕਿੰਨੀ, ਇਹਦੀ ਚੜਾਈ ਬਹੁਤ ਜ਼ਿਆਦਾ ਹੋਣ ਕਰਕੇ ਨਾ ਇਹ ਹੁਣ ਦੁਬਾਰੇ ਇਹਦਾ ਕੰਮ ਸ਼ੁਰੂ ਹੋ ਰਿਹਾ ਦੁਬਾਰੇ। ਛੱਤਾਂ ਨੂੰ ਦੁਬਾਰੇ ਪੈਚ ਲੱਗ ਰਹੇ ਨੇ ਉਸੇ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਤੁਸੀਂ ਦਰਸ਼ਨ ਕਰਕੇ ਹਟੇ ਟੋਡਰਮੱਲ ਦੀ ਪੁਰਾਣੀ ਹਵੇਲੀ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਸੋ ਸਾਰੇ ਹੀ ਮੇਨ ਗੇਟ ਸੀਗੇ, ਜਿਵੇਂ ਐਂਟਰੀ ਕਰਦੇ ਹਾਂ ਆਪਾਂ ਘਰਾਂ ਦੇ ਵਿੱਚ, ਉਹ ਮੇਨ ਗੇਟ ਸੀਗੇ। ਇਹ ਪੁਰਾਣੀ ਹਵੇਲੀ ਹੋਣ ਦੇ ਕਾਰਨ ਜਿਉਂ ਜਿਉਂ ਇੱਟਾਂ 'ਤੇ ਮਿੱਟੀ ਗਿਰੀ ਗਈ ਅਤੇ ਇਹ ਦਰਵਾਜ਼ਿਆਂ ਤੱਕ ਪਹੁੰਚ ਗਈ ਮਿੱਟੀ। ਸੋ ਇਹਦੀ ਕਾਰ ਸੇਵਾ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਪੁਰਾਣੇ ਸਮੇਂ ਵਿੱਚ ਇਹ ਇੰਨੀਆਂ ਜ਼ਿਆਦਾ ਡੂੰਘੀਆਂ ਹੋਣ ਹੁੰਦੀਆਂ ਸੀਗੀਆਂ। ਸੋ ਦੇਖ ਸਕਦੇ ਹੋ ਤੁਸੀਂ, ਮਤਲਬ ਇਹ ਜਿੱਥੇ ਤੇ ਆਪਾਂ ਬਾਈ ਖੜ੍ਹੇ ਆ ਨਾ ਹੁਣ, ਇੱਥੇ ਤੱਕ ਇਹਦਾ ਭਰਤ ਪੈ ਚੁੱਕਿਆ, ਕਿਉਂ ਮਲਬਾ ਉੱਪਰੋਂ ਗਿਰੀ ਗਿਆ, ਹੌਲੀ ਹੌਲੀ ਗਿਰਨ ਕਰਕੇ ਉਹ ਭਰਤ ਪੈ ਗਿਆ, ਕਿਉਂ ਮੀਂਹ ਪਈ ਗਿਆ ਵਿੱਚ ਹੀ। ਸੋ ਹੁਣ ਦੁਬਾਰੇ ਇਹਦਾ ਪੁਰਾਣੇ ਤਰੀਕੇ ਨਾਲ ਇਹਨੂੰ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ। ਸੋ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।